ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਦੇਖੋ ਕਿਵੇਂ ਅੱਪਰਾ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੇ ਸ਼ਰੇਆਮ ਤੇਜ਼ਧਾਰ ਗੜਾਸੇ ਦੇ ਨਾਲ ਮਚਾ ਦਿੱਤੀ ਹਾਹਾਕਾਰ। ਲੋਕਾਂ ਨੂੰ ਪੈ ਗਈ ਆਪਣੀ ਜਾਨ ਦੀ ਫਿਕਰ, ਕਈਆਂ ਨੇ ਭੱਜ ਕੇ ਬਚਾਈ ਆਪਣੀ ਜਾਨ। ਨਸ਼ੇ ਵਿੱਚ ਧੁੱਤ ਚੰਦਨ ਪੁੱਤਰ ਰਾਜ ਕਿਸ਼ੋਰ ਨੇ ਆਪਣੇ ਖਤਰਨਾਕ ਤਰੀਕੇ ਦੇ ਨਾਲ ਬਹੁਤ ਹੀ ਤੇਜ਼ਧਾਰ ਹਥਿਆਰ ਦੇ ਨਾਲ ਅੱਪਰਾ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਕੀਤਾ ਪੈਦਾ। ਮੌਕੇ ਤੇ ਮੌਜੂਦ ਲੋਕਾਂ ਨੇ ਉਸ ਦੀ ਵੀਡੀਓ ਬਣਾਈ ਅਤੇ ਵਾਇਰਲ ਕਰ ਦਿੱਤੀ। ਇੱਥੋਂ ਹੀ ਕੁਝ ਲੋਕਾਂ ਨੇ ਇਸ ਵੀਡੀਓ ਨੂੰ ਅੱਪਰਾ ਪੁਲਿਸ ਚੌਂਕੀ ਦੇ ਮੁਲਾਜ਼ਮਾਂ ਨੂੰ ਵੀ ਭੇਜਿਆ। ਇਸ ਘਟਨਾ ਦੀ ਸੂਚਨਾ ਮਿਲਦੇ ਹੀ ਅੱਪਰਾ ਪੁਲਿਸ ਚੌਂਕੀ ਹਰਕਤ ਵਿੱਚ ਆਈ ਤੇ ਉਹਨਾਂ ਨੇ ਚੰਦਨ ਉਰਫ ਚੰਦੂ ਦਾਦਾ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਅਤੇ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇੱਥੇ ਇਹ ਦੱਸਣਯੋਗ ਹੈ ਕਿ ਜੇਕਰ ਪੁਲਿਸ ਸਮੇਂ ਸਿਰ ਨਾ ਪਹੁੰਚਦੀ ਤਾਂ ਚੰਦੂ ਦਾਦਾ ਨੇ ਕੋਈ ਨਾ ਕੋਈ ਖਤਰਨਾਕ ਕਾਰਾ ਕਰ ਦੇਣਾ ਸੀ। ਡਾਕਟਰ ਰਾਣਾ ਅੱਪਰਾ ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
Hello, hello, hello. Sir, ਇੱਕ ਪ੍ਰਵਾਸੀ ਮਜ਼ਦੂਰ ਜਿਹੜਾ ਆ, ਉਹ ਗੰਡਾਸਾ ਲੈ ਕੇ ਗਲੀ ਗਲੀ ਘੁੰਮ ਰਿਹਾ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ, ਕੀ ਕਹਿਣਾ ਚਾਹੁੰਦੇ ਸਰ ਮੌਕੇ?
ਚੌਂਕੀ ਇੰਚਾਰਜ ਅੱਪਰਾ ਦੀ ਨੌਲੇਜ 'ਚ ਕੱਲ੍ਹ ਰਾਤ ਦੀ ਗੱਲ ਆਈ ਕਿ ਇੱਕ ਚੰਦਨ ਕੁਮਾਰ ਪੁੱਤਰ ਰਾਜਕਿਸ਼ੋਰ ਵਾਸੀ ਅੱਪਰਾ, ਜੋ ਕਿ ਸ਼ਰਾਬੀ ਹਾਲਤ ਦੇ ਵਿੱਚ ਗੰਡਾਸੀ ਲੈ ਕੇ ਪਬਲਿਕਲੀ ਮੂਵ ਕਰ ਰਿਹਾ ਸੀਗਾ ਤੇ ਜਿਸ ਨੂੰ ਉਸਨੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਕੀਤਾ ਤੇ ਉਸ ਦਾ ਮੁਲਾਹਜ਼ਾ ਕਰਵਾਇਆ ਤੇ ਮੁਲਾਹਜ਼ਾ ਕਰਵਾਉਣ ਤੋਂ ਬਾਅਦ ਕਾਨੂੰਨ ਦੀ ਬਣਦੀ ਧਾਰਾਵਾਂ ਹੇਠ ਉਹਦੇ ਖਿਲਾਫ ਕਾਰਵਾਈ ਅਮਲ 'ਚ ਲਿਆਂਦੀ ਹੈ ਤੇ ਉਸ ਨੂੰ ਸੰਬੰਧਿਤ ਅਧਿਕਾਰੀਆਂ ਦੇ ਪੇਸ਼ ਕਰਕੇ ਉਸ ਨੂੰ ਜੇਲ੍ਹ ਭੇਜਿਆ ਜਾ ਰਿਹਾ।
ਕਿੱਦਾਂ ਦੇ ਉਹ ਗੜਾਸਾ ਲੈ ਕੇ ਉਹ ਵੀਡੀਓ ਦੇ ਵਿੱਚ ਵਾਇਰਲ ਹੋ ਰਿਹਾ, ਕੀ ਕਹਿਣਾ ਚਾਹੁੰਦੇ?
ਇਸ ਸੰਬੰਧੀ ਅਪਡੇਟ ਕੀਤਾ ਕਿ ਉਸਨੇ ਸ਼ਰਾਬੀ ਹਾਲਤ ਦੇ ਵਿੱਚ ਸੀਗਾ, ਉਸ ਨੂੰ ਪਤਾ ਹੀ ਨਹੀਂ ਲੱਗਿਆ ਉਹ ਕੀ ਕਰ ਰਿਹਾ ਸੀਗਾ ਤੇ ਜਿਸ ਨੂੰ ਕਾਨੂੰਨ ਦੀ ਧਾਰਾਵਾਂ ਦਾ ਹੇਠ ਪਾਬੰਦ ਕੀਤਾ ਜਾ ਰਿਹਾ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।